ਹਾਂ
ਦੋ ਸਾਲਾਂ ਤੋਂ ਘੱਟ ਨੇ ਯਾਰ ਇਹ ਦੋਨੋਂ। ਮੈਂ ਯਾਰ ਫਿਰ ਡੇਢ ਕੁ ਦੀ ਹੋਇਆ ਰੰਗੀ। ਦੱਸੋ ਜਿਹੜਾ ਮੰਗ ਲਿਆ ਉਹ ਬੜਾ ਬੰਦੇ ਨੂੰ।
ਇਹਦਾ ਧੱਕਾ ਵੀ ਤੇਰਾ
ਯਾਨੀ
ਇਹ ਵੀ ਧੱਕਾ ਪੰਤਾਲੀ ਇਹ ਮੰਗੀ ਜਾਂਦਾ।
ਹਿਸਾਬ ਨਾਲ ਹੀ ਹੁੰਦਾ।
ਇਹ ਧੱਕਾ ਇਹਦਾ ਵੀ ਐ ਮੇਰਾ ਭਰਾ ਤੇ ਮੈਂ ਤੈਨੂੰ ਇਹ ਤੈਨੂੰ ਮਾੜਾ ਕਹੀ ਜਾਵਾਂ, ਦੋਨੇ ਦੂਰ ਫਿਰਦਾ ਇਹ।
ਹੂੰ
ਇਹਦਾ ਆਪ ਪੰਤਾਲੀ ਮੰਗੀ ਜਾਂਦਾ। ਸਹੀ ਕੱਢ ਓਏ।
ਛੱਬੀ ਹਜ਼ਾਰ ਰੁਪਇਆ ਲਾਤਾ ਬਾਈ।
ਹੈਂ ਫਿਰ ਤੂੰ ਐ
ਨਹੀਂ,
ਦੇ ਦੇ।
ਕਰਨੀ ਆ, ਇੱਕ ਇੱਕ ਤੇ ਲਾਉਣੇ ਘਰੇ ਤੇ ਮੈਂ ਐਂ ਮੰਨ ਕੇ ਚੱਲ ਵੀ ਅੱਧਾ ਕਿੱਕਰ ਤੇਰਾ ਨਾਲ ਲੱਗੂਗਾ।
ਫੇਰ ਕੀ ਫਰਕ ਹੈ? ਅੱਛਾ, ਨਹੀਂ ਉਹ ਤਾਂ ਇੱਕ ਦੇਖ ਜਿਹਦੇ ਲਾਉਣਾ ਉਹ ਤਾਂ ਲੱਗੂ ਤਾਂ ਉਹਦਾ ਹੀ ਹੈ।
ਤੂੰ ਤੂੰ ਪਾਲਦਾ ਕਿ ਲਿਆ ਕੇ ਵੇਚਦਾ?
ਨਹੀਂ ਨਹੀਂ, ਘਰੇ ਪਾਲੇ ਹੋਏ ਨੇ ਬੱਕਰੇ, ਉਹ ਦੇਖ ਲੈ ਹੁਣ ਨਹੀਂ ਦੇ ਖੜ ਰਹੇ ਇਹਨਾਂ ਨੂੰ।
ਤੂੰ ਤਾਂ ਤੂੰ ਤੂੜੀ ਦਾ ਕੰਮ ਨਹੀਂ ਕਰਦਾ ਤੂੰ?
ਹੈ, ਤੂੜੀ ਦਾ ਕਰਦੇ, ਹੁਣ ਨਹੀਂ ਕਰਦੇ ਸੀ ਤੂੜੀ
ਛੱਡ ਗਿਆ।
ਜਾਂ ਤੂੰ ਐਂ ਕਰ ਮੰਨ ਕੇ ਅੱਧਾ ਤੇਰਾ
ਦਾ, ਉਹਦਾ ਬਹੁਤ ਟਾਈਮ ਹੋ ਗਿਆ। ਤੂੜੀ 'ਚ ਹੁਣ ਦੋ ਨੰਬਰ ਦੇ ਬਿਨਾਂ ਗੱਲ ਕੁਛ ਬਣਦੀ ਨਹੀਂ ਹੈਗੀ ਫਿਰ ਉਹ ਕੁਛ।
ਅੱਗੇ ਉਮਰ ਦੀਨ ਨਾ ਆਉਂਦਾ ਹੁੰਦਾ ਤੂੰ ਮੈਂ
ਦਸ ਪੱਕ
ਹਾਂ, ਕਿਹੜਾ ਪਿੰਡ ਆ ਤੁਹਾਡਾ?
ਸਿੰਗੇੜਾ
ਪੱਕਾ ਦਸ ਹਜ਼ਾਰ ਤੂੰ ਯਾਰ, ਮੇਰਾ ਮੱਥਾ ਮਾਰ ਫਾਇਦਾ ਯਾਰ।
ਸੈਂਤੀ ਹਜ਼ਾਰ ਦੇ ਲੈ ਜਾ,
ਭਰੀ ਜਾਣੇ ਕਿ
ਹੈਂ
ਤਿੰਨ ਘੱਟ ਚਾਲੀ ਦੇ।
ਨਾ।
ਨਾ ਨਾ, ਇਹ ਤਾਂ ਤੀਹ ਦੇ ਵੀ ਚੜਦੇ ਹੈਗੇ।
ਫੇਰ ਨਹੀਂ
ਨਹੀਂ ਕਰਨਗੇ, ਛੁਰੀ ਫੇਰ ਦਿਆਂਗੇ, ਨਹੀਂ ਪੱਪਾ ਨੂੰ ਕੀ ਬੰਨਿਆ ਵੀ ਅਸੀਂ
ਇਹ ਤਾਂ ਹੁਣ ਫੇਰ ਦੇ ਬਈ ਹੱਥ ਗੁੱਸਾ ਗੱਲਾਂ ਕਰਦਾ ਇਹ।
ਹਾਂ, ਫਿਰ ਉਹੀ ਗੱਲ ਆ, ਫਿਰ ਨਹੀਂ ਕਰਨਗੇ।
ਨਹੀਂ ਛੁਰੀ ਫੇਰ ਦੇ ਭਾਵੇਂ ਯਾਰ, ਛੇ ਸੁਰਾ ਫੇਰ ਯਾਰ ਛੁਰੀ ਮੰਗਾਵਾਂ?
ਇਹ ਤਾਂ ਦੇ ਹੱਥ ਚੋਂ ਫੜਦੇ।
ਉਹ ਛੁਰੀ ਮੰਗਾਈਏ ਕਰੋ, ਐਂ ਕਰੋ ਛੁਰੀ ਮੰਗਾ ਯਾਰ, ਦੋ ਕਿਲੋ ਮੈਂ ਵੀ ਲੈ ਜੂ ਯਾਰ।
ਫਿਰ ਉਹਨੂੰ ਫੇਰਾਂਗੇ
ਹਾਂ,
ਲਿਖਾਈ ਵੇਲੇ ਫੇਰਾਂਗੇ ਅਸੀਂ ਹਜ਼ਾਰ ਰੁਪਏ ਕਿਲੋ ਵੇਚਾਂਗੇ, ਹਜ਼ਾਰ ਰੁਪਏ ਕਿਲੋ ਦੇ ਹਿਸਾਬ ਨਾਲ ਪਊਗਾ ਜੀ ਫਿਰ ਵਾਲੀ ਵੇਲੇ।
ਆ ਲਾਗੇ ਨੂੰ ਤਾਂ ਲਾਗ ਤਾਂ ਮਿਲ ਜੂ, ਲਾਗੇ ਨੂੰ ਲਾਗ।
ਸਹੀ ਗੱਲ।
ਉਹ ਯਾਰ ਹਜ਼ਾਰ ਨੂੰ ਤਾਂ ਸਾਡੇ ਜਿਹੜੇ ਬਹਾਨਾ ਅੱਡੇ ਤੇ ਵਿਕਦਾ
ਉਹ ਕੋਈ ਨਹੀਂ, ਟਾਈਮ ਉਹ ਦੇਖੀ ਜਾਊਗੀ।
ਸੂਰੀ ਤਾਂ ਇੱਥੇ ਲਈ ਫਿਰਦਾ ਬੰਦਾ।
ਇਹੀ ਗੱਲ ਆ ਬਾਈ, ਬੋਲਿਆ ਕਰ।
ਖਬਰ ਇਹਨਾਂ ਨੇ ਕਿੱਥੇ ਜਾਣਾ,
ਚੱਲ ਐ ਨਹੀਂ ਹੁੰਦਾ ਯਾਰ,
ਉਹ ਸੂਰੀ ਤਾਂ ਲਈ ਫਿਰਦਾ
ਜਾਣਾ ਤਾਂ
ਸੌਦੇ ਵੀ ਪਾਲੇ
ਇੱਥੇ ਹੀ ਬੰਦਾ।
ਇਹਨਾਂ ਨੇ ਉੱਥੇ ਹੀ ਆ ਜਿੱਥੇ ਜਾਣਾ।
ਹੋਏ ਨੇ, ਕਿਹੜਾ ਕੋਈ ਉਹੀ ਗੱਲ ਆ।
ਨਾ ਫਿਰ ਪੰਤਾਲੀ ਹਜ਼ਾਰ ਦੇ ਨੇ ਇਹ।
ਚੱਲ ਨਹੀਂ ਕੋਈ ਗੱਲ ਨਹੀਂ, ਫਿਰ ਨਹੀਂ ਵੇਚਣਗੇ, ਪਤਾ ਮੰਗ ਲਏ ਅਸੀਂ ਤਾਂ ਮੰਗ ਲਏ, ਅਸੀਂ ਤਾਂ ਕਹੇ।
ਗੁੱਸਾ ਕਰ ਗਿਆ ਨਾ।
ਕੋਈ ਨਹੀਂ, ਇਹ ਨਵਾਂ।
ਕੋਈ ਨਾ ਕਰਦਾ ਨਹੀਂ ਗੁੱਸੇ ਨਹੀਂ,
ਕੋਈ
ਨਾ ਨਾ
ਚੀਜ਼ ਅਗਲੇ ਦੀ।
ਇਹਦਾ ਕਰਦਾ ਨਹੀਂ,
ਗੁੱਸਾ ਨਾ ਕਾਹਦੇ ਪਿੱਛੇ ਕਰਨਾ।
ਗੁੱਸਾ ਕਰ ਗਈ ਲੱਗਦੀ
ਇਹਦਾ ਬਾਈ ਨੂੰ ਮੈਂ ਜਾਣਦਾ।
ਓਏ ਨਹੀਂ ਯਾਰ, ਰੋਜ਼ ਆਉਂਦਾ ਯਾਰ ਮੰਡੀਆਂ 'ਚ।
ਚੇਲੀ।
ਪਾਲਣੀ ਪਾਲਣ ਵਾਲੇ ਮੈਥੋਂ ਲੈ ਮੂਰੇ ਸੂਪਾਂ ਦੀਆਂ ਯਾਰ, ਸਿਆਲ ਤੇ ਹਜ਼ਾਰ ਹਜ਼ਾਰ ਘੱਟ ਦੇ।
ਮੈਂ ਤਾਂ ਦੱਸ ਫਿਰ ਕੁਛ ਹਿਸਾਬ ਦੀ ਚੀਜ਼।
ਮੇਰੇ ਕੋਲ ਤਾਂ ਆਪਦੀਆਂ ਹੈਗੀਆਂ ਸੁੱਕਾ, ਮੈਂ ਤਾਂ ਬੱਕਰਿਆਂ ਦੀ ਲੋੜ ਪੈ ਗਈ ਕਿਸੇ ਬਗਾਰ ਪਰ।
ਇਹਦਾ ਆਪਾਂ ਤਾਂ ਰੱਖਣੀ ਨਹੀਂ ਯਾਰ, ਉਹਦਾ ਮੈਂ ਮੇਰੇ ਨਹੀਂ ਹੈਗੇ ਬੱਕਰੇ ਤਾਂ ਹੋਰ ਦੇ ਨੇ ਬੰਦੇ ਦੇ, ਉਹ ਬਸ ਉਹ ਕਹਿੰਦਾ ਰੱਖਣੇ ਨਹੀਂ, ਮੈਂ ਤਾਂ ਕੱਟੀ ਪਾਲ ਲੂੰ। ਉਹਦਾ ਹੁਣ ਲੈ ਕੇ ਉਹਨੇ ਛੋਟੇ ਛੋਟੇ ਪਾਲੇ ਨੇ ਤੈਨੂੰ ਕਹਿੰਦਾ ਹਨਾ।
ਚਲੋ ਰੱਖਣ ਦਾ ਕੀੜਾ ਰਾ ਜਾਨਵਰ ਹੈ।
ਉਹ ਨਹੀਂ ਬੰਦੇ ਨੂੰ ਹੁੰਦਾ ਇਹ, ਤੈਨੂੰ ਪਤਾ ਹੀ ਹੈ ਫਿਰ ਇਹਦਾ
ਪਾਲੇ ਵੇ ਨੇ, ਮੈਂ ਦੇਖ ਰਿਹਾ ਘਰੇ ਵੀ ਪਾਲੇ ਵੇ ਨੇ।
ਜਾਂ ਤੂੰ ਐ ਯਾਰ,
ਨੂੰ ਰੱਖਣਾ ਪੈਂਦਾ ਤੇ ਫੇਰ ਪਾਲਦੇ ਨੇ। ਮੈਂ ਮੂਹਰੇ ਕੱਟੀ ਮੂਹਰੇ ਕੁਛ ਛੱਡਦੇ, ਬੱਚਾ ਖੁਜਾ ਉਹ ਖਾ ਲੈਂਦੀ ਆ, ਇਹ ਨਹੀਂ
ਉਹ ਚੱਲ ਕੋਈ ਨਹੀਂ।
ਹਾਂ, ਇਹ ਤਾਂ ਇਹਦਾ ਕੁਛ ਨਹੀਂ ਖਾਂਦਾ, ਸਹੀ ਗੱਲ ਆ ਬਾਈ, ਇਹ ਤਾਂ ਬਾਹਲੇ ਖੇਚਲ ਦੇ ਕੰਮ
ਖਾਂਦੇ। ਇਹਦਾ ਪੈਰ ਧਰ ਲਿਆ ਤਾਂ ਨਹੀਂ ਖਾਂਦੇ। ਇਹ ਤਾਂ ਖੜੇ ਸੀ ਯਾਰ, ਉਹ ਦੇਖ ਲੈ ਥੱਲੇ ਨੌ ਵੀ ਠੀਕ ਠਾਕ ਆਣੇ ਨੇ
ਹਾਂ
ਦੀਂਦੇ ਆ, ਮੈਨੂੰ ਦੀਂਦੇ ਆ, ਮੈਂ ਆਪ ਹੀ ਦੇਖ ਲਏ।
ਬੱਕਰਿਆਂ ਦੇ, ਇੱਕ ਥਾਵੇਂ ਖੜੇ ਕਰਕੇ ਬੱਕਰੇ ਹੋਏ।
ਦੱਸ ਦੇ ਕੁਛ ਤੂੰ।
ਪਹਿਲਾਂ ਬਾਈ ਸਾਂਭੀ ਗਿਆ, ਮਗਰੋਂ ਸੇਵਾ ਘਟਾਤੀ ਕਿਲਾ।
ਮੈਂ ਤੈਨੂੰ ਦੱਸ ਤਿੰਨ ਘੱਟ ਦੇ ਦੇ ਚਾਲੀ।
ਹਾਂ
ਹੂੰ ਬਹੁਤ ਸੌ ਨੂੰ ਫੇਰ ਬਣਨਾ ਨੀ
ਪੈਂਤੀ ਦੀ ਝਾਕ ਕਰਦਾ ਯਾਰ, ਕਾਹਦਾ ਕੇ ਯਾਰ
ਬਾਹਲਾ ਕਰਦਾ, ਹਜ਼ਾਰ
ਬੜਾ ਕਰੜਾ ਉਹ।
ਫਰਕੀ ਵਾਲਾ ਪਿਆ।
ਹਜ਼ਾਰ ਰੁਪਏ ਪੈ ਜੂ
ਹਾਂ
ਬੋਲਾ ਕਰ ਲੋ।
ਅਠਾਰਾਂ ਸਤਾਰਾਂ ਕਿਲੋ ਦੀ ਤਾਂ।
ਹਾਂ
ਡੋਬਦਾ।
ਫਿਰ ਡੋਬਦਾ ਉਹਦੇ ਵਿਚਾਰੇ।
ਬਈ ਮੈਂ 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 ਜੇਬ 'ਚ ਦੇ ਦਾਂ
ਸਾਲ ਵਾਲਾ ਵਜਨ ਨਹੀਂ ਹੈਗਾ ਬਾਈ, ਸਾਲ ਤਾਂ ਮਾਰ ਲੈਂਦੇ।
ਨਹੀਂ ਉਹਦਾ ਠੀਕ
ਸਾਲ ਵਾਲਾ ਲਿਆ ਮਾਰ ਕੇ ਦਿਖਾ ਦਿੰਦੇ ਆ, ਬੱਕਰਾ ਹੋਵੇ ਪੰਜਾਹ ਹਜ਼ਾਰ ਵੀ ਲਾ ਦੂੰਗਾ, ਆਹ ਤਾਂ ਗੱਲ ਛੱਡ।
ਜਾਂ ਜਾਂ
ਲੱਖ ਲੱਖ ਦੀਆਂ ਬੱਕਰੀਆਂ ਖੜੀਆਂ ਨੇ ਮੇਰੇ ਕੋਲ, ਉਹ ਨਹੀਂ ਹੈਗਾ ਵੀ ਇੱਥੇ ਦੋ ਮੇਮਣੇ ਲੈ ਕੇ ਆ ਗਿਆ।
ਬਿਗ ਬਿਗ ਦਾ ਮਾਲ ਦਾ ਮੁੱਲ ਨਹੀਂ।
ਹਾਂ ਵੇਖੂਗਾ ਮੂੰਹ।
ਓਏ ਮੈਨੂੰ ਲੋੜ ਬਗਾਰ ਪਾਤੀ ਯਾਰ, ਮੇਰੇ ਬੱਕਰੇ ਖੜੇ ਨੇ ਦਸ ਘਰੇ ਅੱਠ, ਖੀਰੇ ਨੇ।
ਯਾਰ ਬੰਦੇ ਨੂੰ ਕੁਝ ਨਹੀਂ ਪਤਾ।
ਠੀਕ ਹੈ।
ਕੁਰਬਾਨੀ ਵੇਲੇ ਮੈਂ ਤੋਂ ਬੱਕਰੇ ਲੈ ਕੇ ਆਦੀ।
ਇਹਨੂੰ ਵੀ ਪਤਾ ਵੀ ਜਾਣ ਦਾ ਖੀਰੇ ਨੇ ਬੱਕਰੇ।
ਜਦੋਂ ਕੁਰਬਾਨੀ ਵੇਲੇ ਮੈਂ ਕੁਰਬਾਨੀ ਲਾਈ ਸੀਗੀ, ਇਹਦੇ ਬੱਕਰੇ ਲੱਤੀ ਜਾ ਕੇ ਪੰਡਾ ਸੀ ਮੰਡੀ ਤੋਂ ਪੰਡਾ ਕੇ ਲੈ ਲਈ।
ਹਾਂ ਹਾਂ
ਇਹਨੂੰ ਮੂੰਹੋਂ ਮੰਗਰ ਰੁਪਏ ਦੇ ਕੇ ਆ ਦੀਗਾ।
ਠੀਕ ਹੈ।
ਜਿੰਨਾ ਵਜਨ ਨੇ ਕਿਹਾ ਸੀਗਾ ਉਹਨਾਂ ਤੋਂ ਬਾਅਦ ਵੀ ਦੋ ਕਿਲੋ।
ਇੱਕ ਵਾਰੀ ਅੱਗੇ ਵੀ ਮੈਂ ਮੰਡੀ 'ਚ ਤੇ ਦਵਾਈ ਚ ਲੌਂਗਵਾਲ ਖਾਣ
ਫੇਰ
ਬਾਕੀ ਬਾਈ ਨੂੰ ਪਤਾ
ਕਿੱਥੇ
ਹਾਂ ਹਾਂ
ਹੀ ਹੈ ਸਾਰਾ, ਉਹ ਕੁਛ ਨਹੀਂ ਭੁੱਲਿਆ ਗਾ ਉਹ।
ਸਾਰਾ ਪਤਾ ਯਾਰ, ਇਹ ਹੁਣ ਭੁੱਲਿਆ ਨਹੀਂ, ਜਾਣ ਗਿਆ ਨਾ।
ਇਹਨਾਂ ਲਾਈ ਦੀ ਚਾਲੀ ਕਿਲੋ ਦੀ ਬੱਕਰੀ ਨਿਕਲ ਗਈ ਉਹ ਦੋ ਤੇ ਚਾਲੀ ਕਿਲੋ ਦੀ, ਬਿਆਲੀ ਕਿਲੋ ਦੀ।
ਅੱਛਾ। ਹਾਂ, ਬਿਆਲੀ ਦੀ।
ਇਹ
ਮੈਂ ਤਾਂ ਸੈਂਤੀ ਹਜ਼ਾਰ ਕਿਹਾ, ਹਜ਼ਾਰ ਹੋਰ ਘੱਟ ਦੇ, ਛੱਤੀ ਦੇ ਲੈ।
ਨਹੀਂ ਭਾਈ, ਮੈਂ ਨਹੀਂ ਮਿੱਠੂ ਪਾਉਣਾ ਫਿਰ ਤਾਂ ਤੈਨੂੰ ਖੁੱਲਾ ਛੱਡਤਾ, ਕਹਿੰਦੇ ਮੈਂ ਕਿਹਾ ਦੋ
ਨਹੀਂ, ਇਹ ਚੱਲਦੇ ਨਹੀਂ ਯਾਰ। ਹੂੰ
ਇਹੀ ਤਾਂ ਗੱਲ ਆ।
ਮੈਂ ਤਾਂ ਹਜ਼ਾਰ ਹੀ ਪਾਇਆ ਤੇ ਜਦੋਂ ਤੋਂ ਬਾਅਦ ਛੱਬੀ ਲਾ ਕੇ ਸਤਾਈ ਕਰਤਾ।
ਓਏ ਦੋ ਪਾਤਾ ਥੋੜਾ।
ਲੈ ਫੜ, ਅਠਾਈ ਦੇ ਹੋ ਗਏ ਯਾਰ।
ਨਾ ਨਾ
ਬਸ ਠੀਕ ਆ ਫੇਰ ਤਾਂ ਹੁਣ ਸਿਰਾ ਹੀ ਹੋ ਗਿਆ,
ਠੀਕ ਆ ਹੁਣ ਹੈਂ?
ਨਹੀਂ,
ਹੁਣ ਫਿਰ ਕੀ ਕਰਨਾ ਹੈ?
ਸਿਰਾ ਹੋ ਗਿਆ।
ਉਹਨਾਂ ਉਹਨਾਂ ਦਾ ਮਨ ਨਹੀਂ ਹੈਗਾ, ਕਾਹਨੂੰ ਕੀ ਫਾਇਦਾ, ਬਣਨੀ ਨਹੀਂ ਆਪਣੀ ਗੱਲ।
ਨਹੀਂ ਮਾਨਾਗਾ ਯਾਰ,
ਉਹ ਥੱਲੇ ਖੜੇ ਨੇ, ਮੈਂ ਤਾਂ ਖੜਾ, ਫਿਰ ਕਿੱਥੋਂ ਉਹ ਜਿਹਦਾ ਮਾੜਾ ਮੋਟਾ ਲਵੇ ਲੱਗਦਾ ਫਿਰ।
ਉੱਥੇ ਤੂੰ ਯਾਰ ਯਾਰ
ਉੱਥੇ ਤਾਂ ਬੜਾ ਮਹਿੰਗਾ
ਦੇਖ ਲੈ ਬਈ, ਜਦੋਂ ਤੁਹਾਨੂੰ ਬ- ਬਾਰਾਂ ਪਾਉਂਦੇ ਨੇ ਫਿਰ ਪਾ ਲੈ ਲਓ।
ਬਾਰਾਂ ਤਾਂ ਯਾਰ ਹੁਣ ਉਹਦੇ ਵਾਲੀ ਗੱਲ ਆ ਵੀ ਬਾਰੇ ਬੁਰੇ ਵਾਲਾ ਤਾਂ
ਨਹੀਂ,
ਆਲੂ ਵਿੱਚ ਅੱਧੇ ਆਲੂ ਉਲੂ ਪਾ ਲਿਓ।
ਕੰਮ ਛੱਡਿਆ ਪਿਆ। ਮੈਂ ਕਿਹਾ ਹੁਣ ਤੂੰ ਮੇਰਾ ਭਾਈਆਂ ਪਵਾ ਲੂੰ, ਤੇਰੇ ਵਾਲੀ ਗੱਲ ਨਹੀਂ ਵੀ ਮਾਲ ਦਾ ਮੁੱਲ ਹੀ ਆਪਾਂ ਨੂੰ ਚੁੱਭਦੇ ਮਾਰਦੇ ਨਹੀਂ।
ਉਹ ਨਹੀਂ ਮੰਮਾ ਤੈਨੂੰ ਮਾਰਦੇ ਨਹੀਂ,
ਮਾਰਦੇ ਨਹੀਂ ਬਾਪੂ ਮੇਰੇ ਆ, ਮੇਰੇ ਤਾਂ ਚੰਗੇ ਨੇ।
ਤੈਨੂੰ ਮਾਰਦੇ ਨਹੀਂ ਕੁਛ ਹੁੰਦਾ।
ਜੋੜਾ ਜੀ ਲੱਗਿਆ ਹੈ ਦੋਵਾਂ ਦਾ।
ਇਹਦਾ ਖਿ- ਕਰੇ ਖਿੱਕਾ ਕਰਨਾ
ਜੀ ਜੂ ਤਾਂ ਚੱਲ ਲਵਾ ਦਾਂਗੇ ਜੀ।
ਜੀ ਦਾ ਕੱਲ ਨੂੰ
ਵਾਹ, ਇਹ ਚੀਕੇ ਵਾਲੀ ਨੇ ਫਿਰ ਇਹ।
ਕੀ ਹਾਲ ਹੈ?
ਹਕੀਕਤ ਵਾਲਾ ਮੈਂ ਤੁਹਾਨੂੰ ਦੱਸਦਾ ਵੀ ਕੋਈ ਚੜਾਉਂਦਾ ਸੀ ਚਿੱਟਾ ਜਿਹਾ, ਉਹ ਕਹਿੰਦਾ ਚੱਲ ਕਾਲਾ ਤਾਂ ਮੇਰਾ ਬੱਕਰਾ ਮੈਂ ਪਾਲ ਲੂੰ ਹੋਰ
ਹੋਰ ਠੀਕ ਆ?
ਕਰ ਕੁਛ
ਕੁਰਬਾਨੀ ਵਾਸਤੇ ਲੈਣਾ। ਆਹ ਕੱਲਾ ਮੈਂ ਕੀ ਨੇ ਦੋਨੇ ਚੜਾ ਦੇ।
ਮੈਂ ਲਾਤਾ ਇਹਨੂੰ ਸਤਾਈ ਹਜ਼ਾਰ ਰੁਪਇਆ ਸਹੀ ਲਾਤਾ।
ਬਾਈ ਨੇ ਕਿੰਨੇ ਮਾਰੇ?
ਇਹ ਕਹਿੰਦਾ ਯਾਰ ਪਹਿਲਾਂ ਮੈਂ ਮੰਗਦੀ ਪੰਤਾਲੀ ਹਜ਼ਾਰ ਰੁਪਇਆ, ਗੱਲ ਸੁਣ ਲੈ ਚੰਗੀ ਤਰ੍ਹਾਂ।
ਹਾਂ,
ਫਿਰ ਇਹ ਪੰਤਾਲੀ ਤੋਂ ਬਾਅਦ ਆ ਗਿਆ ਇਹ ਚਾਲੀ ਤੇ, ਹੁਣ ਤਿੰਨ ਘੱਟ ਚਾਲੀ ਤੇ ਆ ਗਿਆ ਨਾ, ਚਾਰ ਘੱਟ ਚਾਲੀ ਤੇ, ਹੁਣ ਪੈਂਤੀ ਤੇ ਆ ਗਿਆ।
ਨਾ ਹੁਣ ਤਾਂ ਪੈਂਤੀ ਤੇ ਆ ਗਿਆ।
ਕਹਿਣ ਨੂੰ ਤਾਂ ਕਹੇ
ਫਿਰ ਉਹਦਾ ਤਾਂ ਕੀ ਕਸੂਰ ਹੈ
ਆ ਚੰਗ ਜੇ ਕਸੇ ਵੇ ਨੇ।
ਹੁਣ
ਯਾਰ ਹੁਣ?
ਇਹਦਾ ਕਸ਼ੇ ਨਹੀਂ
ਮੈਂ ਪੈਂਤੀ ਕਹਿ ਦੂੰ, ਫਿਰ ਪੈਂਤੀ ਤੇ ਕਿਹੜਾ ਲੈ ਜਾਊਂਗਾ।
ਚੱਲ ਐ ਨਹੀਂ ਗੱਲ ਮੀਆਂ, ਐ ਨਾ ਕਿਹਾ ਕਰ।
ਵਜਨ ਦਾ ਮੁੱਲ ਲਾਇਆ।
ਆਪਾਂ ਤੈਨੂੰ ਮਾਰਦੇ ਨਹੀਂ ਨਾ ਉਹਨੂੰ ਮਾਰੀਏ, ਖੜ ਮੜ।
ਉਹ ਗੱਲ ਕਰ ਮਾੜੀ ਮਰਾਉਂਦਾ
ਠੀਕ ਹੈ ਗੱਲ, ਤੇਰੇ ਖਿੱਚ
ਐ ਹੁਣ ਖੜ ਜਾਓ ਮੇਰਾ ਕੜ ਚ ਕਰਿਆ
ਸੱਠ ਫੁੱਟ ਪਰ ਇਹਦੇ ਕਾਲੇ ਮੈਂ ਤਾਂ ਕਿਹਾ ਇਹਨੂੰ ਬਸ ਕਹਿ ਸਕਦੇ
ਕਰੀਏ ਕੁਛ।
ਕਰਦੇ ਕਰਦੇ ਇਹਨੂੰ ਡਾਂਗਾ ਥੋੜੀ ਥੋੜੀ ਪਈ ਜਾਗਾ
ਨਾ ਨਾ ਬਾਹਲਾ ਨਾ ਬਾਈ ਚੱਕੀ ਐ ਨਹੀਂ ਬਾਹਲੇ ਵਾਲੇ ਨਹੀਂ ਹੈਗੇ ਆਪਾਂ, ਉਹ ਨਹੀਂ ਹੈਗੇ ਲੋਕਾਂ ਵਾਲੀ ਗੱਲ। ਬਸ ਜਿਵੇਂ ਮਿੱਠੂ ਕਰ ਦੂਗਾ ਮੈਂ।
ਸਾਹ ਜਨਾ ਕਰਦੀ।
ਫਿਰ ਖੜਤਾ ਵੀ ਅਸੀਂ ਪੰਗਾ ਲੈ ਕੇ ਖੜਤੇ, ਤੂੰ ਜਮਾ ਭਾਜੇ।
ਆ ਖੜਾ ਬੰਦਾ।
ਉਹ ਯਾਰ ਖੜਦਾ ਭਾਈ।
ਅੱਛਾ ਭਾਈ ਹੈ ਲੈ
ਆਹੋ
ਉਹ ਭੱਜ ਕਿੱਧਰ ਜਾਊਂਗਾ, ਮਿੱਠੂ ਖੜਾ,
ਚੌਧਰੀ
ਬੱਕਰੇ
ਭੱਜਣ ਵਾਲੀ ਕੀ ਗੱਲ ਆ?
ਨਹੀਂ ਆਲਾ ਕਹਦੇ ਮੈਂ ਤਾਂ ਲੈਂਦਾ ਨਹੀਂ, ਆਲਾ
ਉਹ ਹਾਂ
ਮੈਂ ਨਾ
ਕਹੂਗਾ ਮੇਰਾ ਥੱਲੇ
ਜਦੋਂ
ਖੜ ਜਾ, ਇਹਨੂੰ
ਕਰਦੇ।
ਬਾਫਰ ਜਦੋਂ ਬਾਫਰ ਪਾਵੇਂਗਾ ਫੇਰ ਮੈਂ ਲੈਣੇ ਵੀ ਨਹੀਂ।
ਖੜ ਜਾ,
ਮੈਂ ਤਾਂ ਇੱਕ ਚ ਨਿਮੇੜਦਾ ਨਾ, ਅਗਲਾ ਦੇਊ ਦੇਊ, ਨਹੀਂ ਦੇਊ ਨਾ ਦੇਵੇ।
ਛਾਵ ਨਾ ਰੱਖੀ।
ਹੈ ਨਿਮੇੜ ਦਿਆਂ।
ਇਹਨੂੰ ਮਿੱਠੂ ਨੂੰ ਪੁੱਛ ਪਹਿਲਾਂ, ਦੱਸ ਇਹਨੂੰ ਕਿਹੜੇ
ਉਹ ਕਿਉਂ ਓਏ ਓਏ ਉਹ ਫੀ ਹੋ ਯਾਰ, ਹੋ ਜਾਂਦਾ ਯਾਰ, ਕੁਛ ਨੀ ਹੁੰਦਾ।
ਓ ਓ ਓ ਓ ਰੀ ਆ ਜਾ, ਮੈਂ ਸਮਝੀ ਖੜਾ
ਭੈਣ ਦਾ ਹੋਈ ਮਨ
ਤੀਹ ਤੋਂ ਅੰਦਰ ਲਾ, ਤੀਹ ਤੋਂ ਅੰਦਰ ਲਾ, ਦੇਊ ਆਪੇ ਦਊਗਾ।
ਜਿੱਥੇ ਹੋਊ ਉੱਥੇ ਹੀ।
ਮੈਂ
ਮੈਂ ਪੰਜ ਪੰਜ ਸੌ ਘੱਟ ਤੀਹ ਦੇ ਲਾ ਦੇ।
ਹੈ ਸਤਾਈ।
ਮੈਂ ਲਾ ਕੇ ਗਿਆ।
ਹਾਂ, ਪੰਜਾ ਨਹੀਂ ਛਿੱਕਾ ਨਹੀਂ, ਤੂੰ ਪੰਜ ਪੰਜ ਸੌ ਤੇ ਨਾ ਕਰ, ਉਹਨੇ
ਠੀਕ ਹੈ ਜੀ। ਮੈਂ ਤਾਂ ਪੱਚੀ ਦਾ ਸੀ।
ਹਾਂ ਹਾਂ
ਵਧਣਾ ਨਹੀਂ। ਸਾਡੇ ਤੇ ਨਹੀਂ ਦਿੰਦਾ ਸਤਾਈ ਦੇ। ਉਹਨਾਂ ਕਰ ਬਈ ਹੱਥ ਪੂਰੇ ਅਠਾਈ ਹਜ਼ਾਰ ਦੇ ਬੱਕਰੇ ਦੇ।
ਆ ਚੁੱਪ ਕਰ।
ਉਹ ਬਾਈ ਫੜ ਲਾ
ਉਹ ਮੰਨ ਨਹੀਂ ਰਿਹਾ ਉਹ।
ਉਹ ਰੱਖ ਲੈ ਮੀਆਂ ਬਸ।
ਲੈਣ ਵੇਲੇ ਪਤਾ ਲੱਗਦਾ
ਉਹ ਨਹੀਂ ਖੜ ਯਾਰ, ਇਹ ਘਰੇ ਕੀ ਲਾਉਣਾ ਯਾਰ।
ਜੇ ਮੈਂ ਘਰੇ ਲਿਆਣੇ ਹੁੰਦੇ ਹਜ਼ਾਰ ਪਾਤਾ ਕਿਸੇ
ਤੇਰਾ ਵੀ ਪੁੰਨ ਲੱਗ ਜੂ।
ਉਹ ਮੀਆਂ ਨਾ ਅੜ।
ਪੰਜ ਤੇ ਚੜਦਾ ਅਗਲੇ ਨੂੰ ਜਵਾਬ ਦੇ ਦੇ। ਹੋਰ
ਐ ਜਵਾਬ ਨੇ ਜੇ ਜਵਾਬ ਦੇਣਾ ਹੁੰਦਾ
ਫਿਰ ਤੂੰ ਪੈਸੇ ਲਾ ਦੇ ਖੋਲ ਕੇ, ਹੋਰ ਹੁਣ ਦਸ ਹਜ਼ਾਰ ਦਾ ਤਾਂ ਮੇਮਣਾ ਆਉਂਦਾ ਵੀਰੇ, ਚੰਗਾ ਲੈਣਾ
ਚੱਲ ਉਰੇ ਕਰ।
ਕਿੰਨੇ ਦਾ?
ਉਹ ਮਾੜੀ ਜੀ ਖੜ, ਮੈਨੂੰ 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 ਕੁਛ ਕਰ ਲਾਂਦੇ
ਤੇਰੇ ਵਰਗਾ ਗੱਲ ਹੀ ਨਹੀਂ ਕਰਦਾ ਜਦੋਂ
ਕਰ ਕਰ ਲੈ ਕਰ ਕਰ ਲੈ।
ਓ ਬਾਈ ਖੜ ਜਾ, ਬਾਈ ਚੌਧਰੀ ਸਾਹਿਬ ਇਹ ਸਾਢੇ ਅਠਾਈ ਦੇ ਦੇ।
ਮੇਮਣੇ ਦਾ ਤੀਹ ਤੀਹ ਮੰਗ ਲੈਣਾ। ਨਹੀਂ ਵੀਰੇ।
ਹੁਣ ਦਿਨਾ ਕਿੰਨੇ ਦੇ ਆ?
ਹਜ਼ਾਰ ਹੋਰ ਘੱਟ ਦੇ ਦੇ ਤੁਹਾਡੇ ਮੂੰਹ।
ਤਿੰਨ ਤੇ ਤੀਹ ਦੇ।
ਨਾ।
ਚੌਂਤੀ ਦੇ ਪੈਂਤੀ ਕਹਿੰਦਾ ਸੀ ਇਹਨੇ, ਮੈਂ ਤੈਨੂੰ ਹਜ਼ਾਰ ਹੋਰ ਘਟਾਤਾ।
ਪੈਂਤੀ ਪੈਂਤੀ ਦੇ। ਇਹ ਚਾਰ ਤੇ ਤੀਹ ਦੇ ਕਹਿੰਦਾ ਹੈ।
ਬਸ ਹੁਣ ਕੋਈ ਫਾਇਦਾ ਨਹੀਂ ਇਹ ਤੋਂ ਬਾਅਦ।
ਚਾਰ ਤੇ ਤੀਹ ਦੇ।
ਹਾਂ।
ਚੌਂਤੀ ਦੇ।
ਚੌਂਤੀ ਇੰਨੇ ਹੁੰਦੇ ਨੇ।
ਜੇ ਪੰਜ ਪੰਜ ਸੌ ਵਾਲਿਆਂ ਨਾਲ ਗੱਲ ਕਰਨੀ ਫਿਰ ਕੋਈ ਫਾਇਦਾ ਨਹੀਂ। ਹੁਣ ਤੈਨੂੰ ਮੈਂ ਸਿੱਧੀ ਗੱਲ ਦੱਸ।
ਮੈਨੂੰ ਨੀ ਪਤਾ ਚੌਂਤੀ ਦੇ ਕਹਿੰਦਾ, ਚਾਰ ਤੇ ਤੀਹ ਤੇ ਆ ਗਿਆ ਹੁਣ ਇਹ।
ਅੱਛਾ, ਚਾਰ ਤੇ ਤੀਹ ਬਸ ਸਿੱਧੇ ਹਿਸਾਬ ਆ ਹੁਣ, ਦੇਸੀ ਹਿਸਾਬ ਆ।
ਹਾਂ ਹਾਂ।
ਤੂੰ ਐਂ ਕਰ ਜਾ, ਸਾਰੀਆਂ ਗੱਲਾਂ ਛੱਡ, ਉਨੱਤੀ ਹਜ਼ਾਰ ਦੇ
ਧਨੌਲੇ ਦੀ ਮੰਡੀ ਚ ਨਹੀਂ। ਉਨੱਤੀ ਲੱਗ ਗਈ।
ਦੇ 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 ਦੇ, ਚੰਗਾ ਰਹੇਗਾ ਉਹਨਾਂ ਦੇ ਬਿਨਾਂ ਪੁੱਛੇ।
ਨਹੀਂ ਮੰਨਦਾ ਹੁਣ ਨਹੀਂ। ਕੋਈ ਗੱਲ ਨਹੀਂ, ਕੋਈ ਨਹੀਂ, ਫਿਰ ਕੀ ਹੋ ਗਿਆ? ਜੋੜੀ ਹਾਂ ਜੋੜੀ ਹੈ। ਕੋਈ ਨਹੀਂ, ਫਿਰ ਲੰਘ ਜਾਣ ਦੇ, ਖੜੇ ਅਸੀਂ ਕਿਹੜਾ ਭੈਣ ਯਾਰ ਬਾਹਰੇ ਜਾਂਦੇ
ਹਟਦਾ ਮਰਦਾ ਤਾਂ ਨਹੀਂ।
ਮਾਰਤਾ ਯਾਰ
ਚੱਲ ਕੋਈ ਨਾ ਕਰ ਦੇ ਤੂੰ।
ਚੰਗੇ ਨੇ ਬੱਕਰੇ ਭਾਵੇਂ।
ਉਹ ਵਜਨ ਨਹੀਂ ਦੇਣਾ ਅਗਲਾ।
ਨਰਮ ਗਰਮ ਕਰ। ਉਹਦਾ ਆਪਣੇ ਸਾਹਮਣੇ ਹੀ ਹੈ। ਹੈਂ?
ਇਹਨਾਂ ਨੂੰ ਕੀ ਜਰਖਾਮ ਹੋਇਆ ਹੈ?
ਹੋਰ ਬਸ ਨਾ ਬਸ ਗੱਲ ਕਰ ਰਹੇ।
ਹਾਂ, ਵਧੀਆ ਬੱਕਰੇ।
ਓਏ ਬਾਈ ਓਏ, ਐਡਾ ਪੁੰਨਦਾਨ ਲਾ ਰਿਹਾ ਤੂੰ, ਕੀ ਹੁੰਦਾ ਹਜ਼ਾਰ ਵੱਧ ਖਵਾ ਦੇਗਾ ਲੋਕਾਂ ਨੂੰ।
ਉਹ ਬਾਈ ਮੈਂ ਜੇ ਆਪਦੇ ਲਾਉਣੇ ਹੁੰਦੇ ਆ, ਰਾਜੂ ਲੈ ਜਾਂਦਾ।
ਇੰਨੇ ਇੰਨੀ ਕਿਸ ਨਾ ਕਰ ਯਾਰ।
ਕਿਸੇ ਨੇ ਸਵਾਲ ਪਾਤਾ, ਅਗਲਾ ਫਿਰ ਕਹਿੰਦਾ ਨਾ ਇੰਨੇ ਪਾਲੇ ਜਰਾਂ ਦਾ।
ਆਹ ਵੀਡੀਓ ਕੱਢ ਕੇ ਦਿਖਾ ਦੀਆਂ ਨੇ ਵੀ ਇੰਨੇ ਦੇ ਆਏ ਨੇ,
ਨਹੀਂ ਨਹੀਂ, ਆਏ ਨਹੀਂ
ਆਹੋ,
ਆਪਾਂ ਕਿਹੜਾ ਚੋਰੀ ਕਰਦੇ ਆ?
ਬਸ ਆਏ ਤਾਂ ਅਗਲੇ ਨੂੰ ਯਕੀਨ ਹੀ ਆ, ਤਾਂ ਹੀ ਕਿਹਾ ਓਏ।
ਸਬੂਤ ਤਾਂ ਹੈਗਾ ਹੀ ਆ।
ਮਾਲ ਦਾ ਯਕੀਨ ਵੀ ਹੁੰਦਾ, ਪਰ ਮਾਲ ਦਾ ਮੁੱਲ ਹੀ ਮਿਲਦਾ ਹੁੰਦਾ ਵੀ ਵੀ ਮਾਲ ਦਾ ਮੁੱਲ ਹੀ ਮਿਲਦਾ ਯਾਰ।
ਓਏ ਭਾਈ ਇਹ ਸਾਨੂੰ ਉਹਦੇ ਵੀਡੀਓ ਬਣਾ ਖਰਾਬ। ਹਾਂ ਦੇਖ, ਕੋਈ ਠੱਗੀ ਨਹੀਂ, ਧੋਖਾ ਨਹੀਂ ਕਰਨਾ
ਇਹਦੇ ਨਾਲ ਕਿਹੜਾ ਧੋਖਾ
ਬਾਈ ਨੂੰ ਨੀ ਮੈਡਮ ਦੇ ਨੂੰ
ਨਵੇੜ ਦੇ।
ਨਿਬੜਿਆ ਵਾ ਇਹਦਾ ਜਾਂ ਸਾਰਾ ਪਤਾ ਇਹਨੂੰ ਵੀ ਇੰਨੇ ਦੇ ਨੇ ਜਿੰਨੇ ਦੇ ਵੇਚਣਾ ਕੁਛ ਨਹੀਂ ਇਹ ਤੋਂ ਭੁੱਲਿਆ।
ਉਹ ਪਤਾ ਲੈ ਫਿਰ ਉਹੀ ਗੱਲਾਂ ਕਰੀ ਜਾਂਦਾ। ਮੈਂ ਕਦੋਂ ਕਹਿਣਾ?
ਇਹ ਤੈਨੂੰ ਜਾਣਦਾ ਹੈ?
ਮੈਂ ਤਾਂ ਕਹਿਣਾ ਚਾਲੀ ਦੇ ਵਿਕ ਜਾਣਾ, ਪਤਾ ਪਤਾ ਇਹਨੂੰ ਇਹਦੇ ਚ ਕੀ ਵਿੱਚ ਜਾਣਾ।
ਤੂੰ ਹੋਰ ਪਿੰਡ ਦਾ ਹੈ, ਇਹ ਹੋਰ ਪਿੰਡ ਦਾ ਹੈ।
ਆ ਜਾ ਬਾਈ ਉਰੇ ਖੜ, ਮੈਂ ਲਾਉਣੇ ਆ ਯਾਰ।
ਧੁੱਪ।
ਮਗਰ ਹੋ ਜਾਓ ਭਾਈ ਮਾੜਾ ਜਿਹਾ।
ਵੀਡੀਓ ਚੱਲ ਰਹੀ ਆ ਵੀਰ।
ਓ ਬਾਈ ਇਹ ਹੋਰ ਪਿੰਡ ਦਾ, ਤੂੰ ਹੋਰ ਪਿੰਡ ਦਾ ਹੈ।
ਠੀਕ ਆ, ਪੰਜ ਚਾਰ ਸੌ ਨਾਲ।
ਪਿੰਡ ਦੇ ਤਾਂ ਹੈਗੇ ਆ, ਉਹ ਤਾਂ ਤੇਰੀ ਗੱਲ ਮੰਨਦਾ। ਜਿਹੜਾ ਬੰਦਾ ਕੰਮ ਕਰਦਾ ਉਹਨੂੰ ਪਤਾ ਤਾਂ ਹੈਗਾ ਵੀ ਇੰਨੇ ਦੀ ਚੀਜ਼ ਆ।
ਕਿਹੜੇ ਕਿਹੜੇ ਨੇ ਵੀਰ? ਆਹਾ ਆਹ ਨੇ। ਬੰਦਿਆਂ ਵਾਂਗੂ ਖੜਾ ਚੁੱਪ ਕਰਕੇ।
ਮੈਨੂੰ ਇੱਕੇ ਨਿਬੇੜਨ ਦੇ ਹੁਣ, ਮੈਨੂੰ ਪਤਾ ਇਹ ਕਿੱਥੇ ਵਿਕਣਗੇ।
ਓਏ ਆਹਾ ਇਹ ਨੇ।
ਓ ਬਾਈ ਬਿੱਟੂ, ਇਹ ਤਾਂ ਵਿਕਣਗੇ ਚੱਕ ਤੀਹ ਹਜ਼ਾਰ ਦੇ ਦੇ ਹੁਣ।
ਮੰਡੀਆਂ ਚ ਆਉਣਾ ਸਿੱਖੋ ਤੁਸੀਂ।
ਰੱਖ ਲੈ ਮੀਆਂ ਬਸ
ਓ ਬਾਈ ਠੀਕ ਆ ਯਾਰ ਬਾਈ।
ਹਾਂ
ਆ ਪੱਕਾ ਮਾਰੂੰਗਾ
ਉਹ
ਉਹ ਠੀਕ ਆ
ਬਾਹਾਂ
ਨਹੀਂ, ਉਹ
ਭਰਾ।
ਜਾ ਦਫਾ ਹੋ ਯਾਰ।
ਨਹੀਂ, ਉਹ ਨਹੀਂ ਹੁੰਦੇ, ਉਹ ਨਹੀਂ ਹੁੰਦੇ ਯਾਰ।
ਏ ਛੱਡ।
ਠੀਕ ਆ ਬਾਈ, ਠੀਕ ਆ।
ਉਹ ਲੈ,
ਓਏ ਆ ਜਾ
ਬਸ ਦੇ ਦੇ ਹਾਂ, ਕੱਢ ਕੱਢ ਦੇ ਯਾਰ।
ਉਹ ਨਹੀਂ, ਉਹ ਨਹੀਂ ਹੁੰਦੇ।
ਹੈਂ।
ਨਹੀਂ ਨਹੀਂ, ਉਹ ਨਹੀਂ ਦੇ ਦਿੰਦੇ ਆਪਾਂ ਨੂੰ, ਉਹ ਦੇ ਦਿੰਦੇ ਆਪਾਂ ਨੂੰ ਭਾਵੇਂ ਇਕੱਲੇ।
ਉਹ ਵੀਰੇ ਠੀਕ ਨੇ। ਬੰਨ ਲਿਆ ਕਰੋ ਇਹਨੂੰ ਆਉਂਦੇ ਨੂੰ ਖੰਭੇ ਨਾਲ
ਇਹ ਆਪਣੇ ਆੜੀ
ਹੂੰ।
ਉੱਥੇ।
ਆੜੀ ਬੰਦੇ ਦਾ ਮੈਨੂੰ ਹੋਰ ਪਤਾ ਥੋੜਾ ਜਿਹਾ
ਸਹੀ
ਨਾ ਨਾ ਨਾ,
ਉਹ ਵੇ ਫੇਰ ਉਹ ਜਗ੍ਹਾ ਮਾਰਦਾ ਹੈ।
ਹੈ।
ਸਹੀ ਗੱਲ।
ਬਹੁਤ ਮੁੱਲ ਬਹੁਤ
ਉਹ ਕੂਕਾ ਮਾਰੀ ਜਾਂਦਾ ਮਗਰ।
ਰਹਿਣ ਦੇ,
ਮੁੱਲ ਲਾਤਾ
ਕੂਕਾਂ ਨੇ ਚਾਹੇ ਰੇਲ ਇਹ ਉਹ ਬਾਈ ਕੁਛ ਵੀ ਹੈ,
ਰਹਿਣ ਦੇ, ਝਗਾੜ ਕਾਹਨੂੰ ਮਰਵਾਉਣਾ। ਹੂੰ।
ਯਾਰ।
ਇਹ ਲੈ ਬੱਕਰੇ ਵੇਚਤੇ ਤੇਰੇ, ਉਹਨੂੰ ਵੀ ਮਹਿੰਗੇ ਨਹੀਂ, ਤੈਨੂੰ ਵੀ ਬੱਕਰੇ ਵੇਚ ਗਏ। ਬਸ ਚੁੱਪ ਕਰ ਜਾ, ਇਕੱਤੀ ਹਜ਼ਾਰ ਦੇ ਖੋਲ ਬਾਈ,
ਕਿੰਨੇ ਦੇ?
ਉਹ ਨਹੀਂ, ਉਹ ਨਹੀਂ, ਉਹ ਨਹੀਂ
ਇਕੱਤੀ ਦੇ ਦੇ ਤੇ ਖੋਲ ਲੈ, ਚੁੱਪ ਕਰ ਜਾ ਹੁਣ,
ਇਹ
ਮਖਾ, ਉਹ ਨਹੀਂ,
ਚੁੱਪ ਕਰ ਜਾ,
ਖੋਲ ਖੋਲ। ਉਹ ਬਸ
ਉਹ ਨਹੀਂ,
ਖੋਲ ਨਾ
ਉਹ ਬਸ ਉਹ ਬਸ
ਮੇਰੀ ਗੱਲ ਸੁਣ, ਮੇਰੀ ਗੱਲ ਗੱਲ
ਨਾ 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 ਨਾ
ਬਸ ਬਸ ਉਹ ਬਸ ਬਸ ਬਸ
ਉਹ ਨਹੀਂ, ਉਹ ਨਹੀਂ, ਉਹ ਨਹੀਂ,
ਤੇਰੀ ਲਿਖੀ
ਨਾ ਨਾ ਬਸ ਬਸ ਨਾ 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 ਬਸ ਬਸ
ਉਹ ਨਹੀਂ, ਉਹ ਨਹੀਂ, ਉਹ ਨਹੀਂ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ,
ਓਏ ਬੱਕਰੇ ਖੋਲ
ਨਾ ਬਸ।
ਨਹੀਂ, ਨਹੀਂ, ਮੇਰੀ ਗੱਲ ਸੁਣ, ਤੇਤੀ ਹਜ਼ਾਰ ਦੇ ਦੇਵਾਂਗੇ ਬੱਕਰੇ ਚਲੇ ਜਾਣੇ ਤੇਤੀ ਹਜ਼ਾਰ।
ਹੈਂ
ਤੇ ਫਿਰ ਸੌਂ ਪਾ ਗਿਆ ਤੂੰ ਘਰੇ ਪਾ ਕੇ ਛਾਠੇ ਮੰਗ ਲੂ।
ਨਾ ਉੱਧਰ ਦਾ ਨਾ ਉੱਧਰ ਦਾ।
ਹਾਂ, ਇਹ ਰੱਖਣ ਸਾਹਮਣੇ ਖੜੇ ਨੇ ਹੁਣ।
ਹਾਂ ਆਲਾ ਕੂਆ ਹੁਣ ਉੱਥੋਂ ਮੰਡੀ ਚੋਂ ਭਜਾ ਲਿਆ ਸਾਡੇ।
ਅਲਗਾ ਫਸਾ ਖਾਣ ਲਈ ਜੂ।
ਹਾਂ ਵਿਕਦੇ ਫੇਰ ਵੀ ਨਹੀਂ।
ਇੰਨਾ ਵੀ ਮੀਆਂ ਕਦਰ ਕਰਨ ਵਾਲੀ ਮੁੱਢੀ
ਮੀਆਂ ਲਾ ਦਿੱਤੀਆਂ।
ਲਾ ਦੀਆਂ ਮੈਂ ਤਾਂ ਪੰਤਾਲੀ ਤੋਂ ਤੇਤੀ ਕਿੱਥੇ ਗੱਲ ਬਾਕੀ ਦੇ ਹਿਸਾਬ ਨਾਲ।
ਅਸੀਂ
ਪੱਚੀ ਪੱਚੀ ਤੋਂ ਕਿੱਥੇ ਗੱਲ ਬਾਗੀ?
ਕਿੱਥੇ ਕ ਬਾਗੀ?
ਅਸੀਂ ਵੀ ਪੱਚੀ ਤੋਂ ਕਿੱਥੇ ਬਾਗੀ?
ਕਿੱਥੇ ਕ ਬਾਗੀ?
ਇਕੱਤੀ ਤੇ। ਐਂ ਦਾ ਚਾਹੇ ਤੂੰ ਸੱਠ ਮੰਗ ਲੈਂਦਾ, ਹੁਣ ਮੰਗ ਲੈ ਦੁਬਾਰੇ।
ਇਕੱਤੀ ਤੋਂ ਬਾਗੀ। ਐ ਐ ਕਰ ਦੁਬਾਰੇ ਮੰਗ।
ਹਾਂ, ਦੁਬਾਰੇ ਮੰਗ ਲਾ।
ਤਾਂ ਆਹੀ ਨਹੀਂ ਲੋਟ ਆਇਆ, ਦੁਬਾਰੇ ਮੰਗ ਲੈ ਫਿਰ ਤਾਂ ਬਸ।
ਗੱਲ ਸੁਣ, ਸਾਡਾ ਵੀ ਢਿੱਡ ਭਰ ਜੂ, ਤੇਰਾ ਵੀ ਭਰ ਜੂ।
ਪਤਾ ਹੀ ਹੈ।
ਅੱਛਾ ਖੜ ਜਾ ਯਾਰ, ਅਸੀਂ ਪੱਲੇ ਦੇ ਲਾਂਗੇ, ਤੂੰ ਨਾ ਇਹ ਲਈ,
ਬਾਬਾ ਜੀ, ਹੁਣ ਪਾਈ ਨਾ, ਹੋਰ ਨਾ ਪਾਈ ਯਾਰ। ਨਾ ਨਾ ਪਾਈ ਨਾ ਮਿੱਠੂ।
ਉਹ ਖੜ ਜਾ ਓਏ,
ਨਾ ਨਾ,
ਤੂੰ ਨਾ ਇਹ ਲਈ ਯਾਰ।
ਉਹ ਖੜ ਜਾ। ਬ- ਬਸ ਉਹ ਬਸ
ਹੁਣ ਨੀ ਮੈਂ ਪਾਉਣਾ ਸੌ ਰੁਪਿਆ ਵੀ ਬਸ,
ਹੈ
ਖੜ ਜਾ।
ਜਿਹੜੇ ਪਾਤੇ ਪਾਤੇ ਬਾਈ।
ਸਾਢੇ ਇਕੱਤੀ ਹਜ਼ਾਰ ਦੇ ਹੋ ਗਏ।
ਬਸ।
ਨਹੀਂ ਉਹ ਨਹੀਂ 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 ਹੁੰਦੇ, ਨਹੀਂ ਹੁੰਦੇ।
ਹੈ ਹੈ ਕੀ ਗੱਲ ਭਾਈ ਦਾ ਤੂੰ ਦੇ ਦੇ, ਉਹ ਗਰੀਬ ਹੈ ਵਿਚਾਰਾ ਬੰਦਾ।
ਬਸ ਹੁਣ ਜੇ ਇਹ ਵੀ ਅੜੀ ਕਰਦਾ, ਆਪਣੀ ਵੀ ਅੜੀ ਆ ਹੁਣ।
ਓਏ।